ਇਹ ਬੀਬਾ ਜੀ ਕਹਿੰਦੇ ਨੇ ਵੀ ਮੈਂ ਕਸਮ ਚੱਕਦੀ ਹਾਂ ਬੱਚੇ ਦੀ। ਉਹ ਸਾਰੀਆਂ ਮੈਂ ਵੀ ਦੇਖੀ ਵੀਡੀਓ, ਠੀਕ ਹੋਣ ਤੋਂ ਬਾਅਦ ਮੈਨੂੰ ਦਿਖਾਈ ਗਈ ਹੈ ਵੀ ਉਹ ਐਂ ਕਹਿ ਰਹੀ ਹੈ ਬੀਬਾ ਜੀ। ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ ਹੈ, ਮੈਂ ਵੀ ਬੱਚੇ ਦੀ ਕਸਮ ਖਾਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ 7 ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ ਅਸੀਂ ਇੱਕ ਸਾਰੇ ਘਰ ਨਾਲ ਘਰ ਮਤਲਬ ਵੀ ਮੇਰਾ ਹੱਥ ਨਹੀਂ ਹੈਗਾ, ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਕਾਕੇ ਤੋਂ ਜਾਂ 30 ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ 5 ਦਿਨ ਘਰੇ ਨਹੀਂ ਰੱਖਿਆ, 21 ਤਰੀਕ ਨੂੰ ਲੈ ਕੇ ਨਹੀਂ ਗਏ ਤੇ 24 ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ, ਜਿਨ੍ਹਾਂ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ, ਸਾਰਾ ਕੁਛ ਆ, ਵੀਡੀਓ ਵੀ ਆ। ਉਹ ਬੀਬਾ ਕੇ ਉੱਥੇ ਗੁੱਟ ਬਾਬੇ ਪਹਿਲਾਂ ਵੀ ਦੇਖੋ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠ ਬੋਲਿਆ, ਕੋਈ ਇਹਨਾਂ ਦਾ ਵਿਸ਼ਵਾਸ ਨਹੀਂ। ਉੱਥੇ ਆ ਕੇ ਰੋੜੇ ਵਾਲੇ ਸੰਤਾਂ ਨੇ ਮੈਨੂੰ ਵੀ ਵਿਸ਼ਵਾਸ ਆ, ਬੀਬਾ ਜੀ ਵੀ ਮੰਨਦੇ ਨੇ, ਉੱਥੇ ਆ ਕੇ ਸਹੁੰ ਖਾ ਕੇ ਕਹਿ ਦੇਣ ਵੀ ਅਸੀਂ ਆਹ ਗੱਲਾਂ ਹੋਈਆਂ ਨਹੀਂ। ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜ਼ੀ ਮੈਨੂੰ ਕਹਿ ਦੇਣ, ਮੈਂ ਉੱਥੇ ਮਾਫੀ ਮੰਗਣ ਨੂੰ ਤਿਆਰ ਹਾਂ। ਜੇ ਪਹਿਲਾਂ ਉਹ ਮੇਰੇ ਨਾਲ ਇਹ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ, ਪਹਿਲਾਂ ਉੱਥੇ ਆ ਕੇ ਕਹਿਣ ਵੀ ਹਾਂ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀਆਂ।
ਇੱਕ ਹਫ਼ਤੇ ਲਈ ਇਹਦਾ ਕਹਿਣਾ ਕਿ ਇੱਕ ਹਫ਼ਤਾ ਮੈਂ ਜਿਹੜੇ ਸੰਤ ਨੇ ਰੋੜੇ ਵਾਲੇ, ਉਸ ਸਥਾਨ ਤੇ ਬੀਬਾ ਦੀ ਵੇਟ ਕਰੂੰਗਾ ਪੂਰਾ ਇੱਕ ਹਫ਼ਤਾ ਰੋਜ਼ ਆਇਆ, ਕਿਉਂਕਿ ਬੀਬਾ ਜੀ ਐਮਐਲਏ ਨੇ, ਬਿਜ਼ੀ ਜ਼ਿਆਦਾ ਹੁੰਦੇ ਨੇ, ਕੰਮਕਾਰ ਹੁੰਦਾ, ਕਈ ਵਾਰੀ ਬੰਦਾ ਟਾਈਮ ਨਹੀਂ ਲੱਗਦਾ। ਸੋ ਬੀਬਾ ਜੀ ਨੇ ਇਹਦਾ ਇਹ ਹੈ ਕਿ ਮੈਂ ਉੱਥੇ ਜਾਊਂਗਾ, ਮੈਂ ਉੱਥੇ ਬਹਿ ਕੇ ਸਹੁੰ ਖਾਊਂਗਾ, ਤੁਸੀਂ ਵੀ ਸਹੁੰ ਖਾ ਲਿਓ, ਜੇ ਮੈਂ ਝੂਠਾ ਹੋਇਆ ਤਾਂ ਇਹ ਕਹਿੰਦਾ ਵੀ ਮੈਂ ਉਸ ਦੀ ਮਾਫੀ ਜਨਤਕ ਤੌਰ ਤੇ ਮੰਗੂਗਾ, ਨਹੀਂ ਫਿਰ ਬੀਬਾ ਉਹਦਾ ਜਵਾਬ ਦੇ। ਬਸ ਆਹ ਗੱਲਬਾਤ।
ਬੀਬਾ ਆ ਜਾਵੇ, ਇੱਕ ਬੀਬਾ ਦਾ ਘਰ ਵਾਲਾ ਆ ਜਾਵੇ, ਉਹਨਾਂ ਦਾ ਬਲਾਕ ਪ੍ਰਧਾਨ ਤੇ ਉਹਦੇ ਘਰ ਵਾਲੀ ਆ ਜਾਵੇ, ਆਪਦੇ ਆਪਦੇ ਉਹ ਦੋਏ ਜਣੇ ਬੱਚੇ ਲਿਆਉਣ, ਉਧਰੋਂ ਮੈਂ ਆਪਦਾ ਬੱਚਾ ਤੇ ਮੈਂ ਆਪਦੇ ਘਰ ਵਾਲੀ ਲੈ ਕੇ ਆਉਂਗਾ ਵੀ ਇਹ ਗੱਲਾਂ ਸਾਡੇ 'ਚ ਹੋਈਆਂ ਜਾਂ ਨਾ ਹੋਈਆਂ। ਇਹ ਗੱਲ ਦਾ ਮੈਂ ਵਾਅਦਾ ਕਰਦਾ, ਜੇ ਆ ਪ੍ਰੂਫਾਂ ਤੇ ਵੀ ਨਹੀਂ ਗੱਲ ਨਿਬੜਦੀ। ਮੈਂ ਤਾਂ ਸੀਐਮ ਸਾਹਿਬ ਨੂੰ ਆ ਪ੍ਰੂਫ ਵੀ ਦਿਖਾਤੇ, ਸਾਰਾ ਕੁਝ ਦਿਖਾਤਾ, ਵੀਡੀਓ ਦਿਖਾਤੇ, ਰਿਕਾਰਡਿੰਗਾਂ ਦਿਖਾਤੇ, ਜੇ ਅਜੇ ਵੀ ਨਾ ਕੋਈ ਕਾਰਵਾਈ ਹੁੰਦੀ, ਇਹ ਤੋਂ ਬਾਅਦ ਮੇਰੇ ਕੋਲ ਹੋਰ ਕੁਝ ਨਹੀਂ, ਮੇਰੇ ਕੋਲ ਤਾਂ ਆਹੀ ਚਾਲ ਆ ਬਸ।
ਕਾਕਾ ਜੀ, ਇੱਕ ਸਵਾਲ ਹੈ ਕਿ ਜਿੱਥੇ ਟਰੱਕ ਯੂਨੀਅਨਾਂ ਤੋਂ ਭੰਗ ਹੈ, ਕੈਪਟਨ ਸਾਹਿਬ ਨੇ ਟਰੱਕ ਯੂਨੀਅਨ ਭੰਗ ਕੀਤੀ ਸੀ, ਤੇ ਸੰਗਰੂਰ ਵਿੱਚ ਟਰੱਕ ਯੂਨੀਅਨ ਕਿੱਦਾਂ ਚੱਲ ਰਹੀ ਹੈ?
ਉਹ ਤਾਂ ਦੁਬਾਰਾ ਸ਼ੁਰੂ
ਉਹ ਸਾਡੀ ਐਸੋਸੀਏਸ਼ਨ ਬਣੀ ਹੋਈ ਹੈ ਜੀ।
ਐਸੋਸੀਏਸ਼ਨ ਬਣੀ ਹੋਈ ਹੈ, ਚੱਲ ਰਹੀ ਹੈ।
ਐਸੋਸੀਏਸ਼ਨ ਬਣੀ ਹੋਈ ਹੈ ਸਾਡੀ ਜੀ, ਉਹਦੇ ਭਾਈ ਤੌਰ ਤੇ ਚੱਲ ਰਹੀ ਹੈ ਜੀ ਸਾਡੀ ਯੂਨੀਅਨ।
ਬੇਸਿਕਲੀ ਜੀ ਟਰੱਕ ਯੂਨੀਅਨ ਜਿਹੜੀਆਂ ਨੇ, ਕਿਰਪਾ ਕਰਕੇ ਟਰੱਕ ਯੂਨੀਅਨ ਕੋਈ ਜਿਹੜੀ ਬਾਡੀ ਰਜਿਸਟਰਡ ਬਾਡੀਆਂ ਨਹੀਂ ਉਸ ਤਰ੍ਹਾਂ ਦੀ। ਟਰੱਕ ਯੂਨੀਅਨ ਤਾਂ ਆਪਾਂ ਜਿਹੜੇ ਬੰਦੇ ਉਹ ਕੰਮ ਕਰਦੇ ਨੇ, ਉਹਨਾਂ ਨੇ ਆਪਣੇ ਤੌਰ ਤੇ ਬਣਾ ਲਈ, ਠੀਕ ਹੈ, ਸਰਕਾਰ ਵੱਲੋਂ ਭੰਗ ਸਮੇਂ ਤੇ ਕਰਤੀਆਂ, ਦੁਬਾਰਾ ਲਿਆਂਦੀਆਂ, ਬਟ ਕੋਈ ਬੰਦਿਆਂ ਦਾ ਐਸੋਸੀਏਸ਼ਨ ਆ, ਕਿਉਂਕਿ ਪੈਪਸੀ ਜਿਹੜੀ ਬਹੁਤ ਵੱਡੀ ਫੈਕਟਰੀ ਹੈ, ਉਹਨੂੰ ਕੇਟਰ ਕਰਦੀ ਹੈ ਤੇ ਉਹਨੂੰ ਮੈਨੇਜ ਕਰਨ ਲਈ ਯੂਨੀਅਨ ਬਣਾਈ ਜਾਂਦੀ ਹੈ। ਪਰ ਇਹ ਚੀਜ਼ ਦੇਖੋ, ਜਿਵੇਂ ਖੰਨਾ ਸਾਹਿਬ ਨੇ ਕਿਹਾ 30 ਲੱਖ ਰੁਪਏ ਦੀ ਗੱਲ ਹੈ, ਅਸੀਂ ਤਾਂ ਕਹਿੰਦੇ ਆ ਕਿ ਪਿਛਲੇ 3 ਸਾਲਾਂ ਤੋਂ ਇੱਕ ਵੀ ਪ੍ਰਧਾਨ ਇਲੈਕਸ਼ਨ ਦੇ ਨਾਲ ਨਹੀਂ ਬਣਿਆ। ਜਿਹੜੀ ਇਹ ਕਹਿੰਦੇ ਸੀ ਕਿ ਅਸੀਂ ਇਲੈਕਸ਼ਨ, ਹਰ ਇਲੈਕਸ਼ਨ ਕਰਾਇਆ ਕਰਾਂਗੇ ਪ੍ਰਧਾਨਗੀ ਦੀ, ਤੇ 30 ਲੱਖ ਰੁਪਈਆ, ਇਹਨਾਂ ਦਾ ਪਰਿਵਾਰ ਬਹੁਤ ਸਮਰੱਥ ਹੈ ਬੀਬਾ ਜੀ, 30 ਲੱਖ ਦੇਣਾ ਤਾਂ ਚਲੋ ਇਹਨਾਂ ਦੇ ਪਰਿਵਾਰ ਲਈ ਕੋਈ ਵੱਡੀ ਗੱਲ ਨਹੀਂ ਹੈ, ਇਕੱਠੇ ਕਰਕੇ ਦੇ ਸਕਦੇ ਨੇ। ਪਰ ਤੁਸੀਂ ਇਹ ਜਵਾਬ ਜ਼ਰੂਰ ਦਿਓ ਜੋ ਇਹਨਾਂ ਨੇ ਕਿਹਾ ਕਿ ਸੰਤਾਂ ਦੇ ਆ ਕੇ ਤੇ ਉਸ ਸਿਸਟਮ ਦੇ ਵਿੱਚ ਜ਼ਰੂਰ ਬੋਲਿਓ। ਦੂਜੀ ਗੱਲ, ਅਸੀਂ ਸਰਕਾਰ ਨੂੰ ਇਹ ਸਾਰੀ ਅਸੀਂ ਮੰਗ ਕਰਦੇ ਹਾਂ ਤੇ ਮੈਂ ਇਹ ਵੀ ਗੱਲ ਕਹੂੰਗਾ, ਖੰਨਾ ਸਾਹਿਬ ਨਾਲ ਗੱਲ ਹੋਈ ਸੀ ਕਿ ਆਪਾਂ ਗਵਰਨਰ ਸਾਹਿਬ ਨੂੰ ਵੀ ਇਹਦੇ ਬਾਰੇ ਜ਼ਰੂਰ ਮੁਲਾਕਾਤ ਕਰਾਂਗੇ, ਕਿਉਂਕਿ ਸਾਨੂੰ ਹੌਲੀ ਹੌਲੀ ਜੋ ਸਟੈਪ ਬਾਏ ਸਟੈਪ ਅਸੀਂ ਕਰ ਸਕਾਂਗੇ ਤਾਂ ਉਹ ਚੀਜ਼ ਤੇ ਅਸੀਂ ਗੱਲਬਾਤ ਅਗਲੀ ਇਹਨੂੰ ਵਧਾਵਾਂਗੇ ਤੇ ਇਨਸਾਫ ਦਿਵਾਉਣਾ। ਇਹ ਦੇਖੋ, ਚਾਹੇ ਪਾਰਟੀ ਦਾ, ਸਾਡਾ ਅੱਜ ਮਕਸਦ ਜਿਹੜਾ ਹੈ, ਕੋਈ ਸਾਰੇ ਅਸੀਂ ਆਲ ਪਾਰਟੀ ਬੈਠੇ ਹਾਂ, ਸਾਡਾ ਮਕਸਦ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਵਾਲਾ ਨਹੀਂ, ਕਿਉਂਕਿ ਉਹ ਇਹਨਾਂ ਦੀ ਪਾਰਟੀ ਦਾ ਮਸਲਾ ਸੀ ਜਿਹੜੇ, ਪਰ ਅੱਜ ਕਾਕਾ ਆਮ ਆਦਮੀ ਪਾਰਟੀ ਦੇ ਨੇ, ਸਾਡੇ ਹਲਕੇ ਦਾ ਇੱਕ ਵਸਨੀਕ ਹੈ, ਉਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ।